Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਟੁੱਟੀ ਸਾਇਕਲ ਵਾਲੇ ਨੂੰ ਅੱਜ ਰਾਜਾ ਬਣਾ ਦਿੱਤਾ ਗਿਆ। ਗੁਰੂ ਰਾਮਦਾਸ ਜੀ ਦੀ ਵੱਡੀ ਕਿਰਪਾ ਹੋਈ, ਦਰਬਾਰ ਸਾਹਿਬ ਲਗਾਤਾਰ ਐਨੇ ਦਿਨ ਸਾਇਕਲ ਤੇ ਆ ਕੇ ਇਹ ਸੇਵਾ ਕਰਨ ਵਾਲੇ ਬਾਪੂ ਦੇ ਭਾਗ ਹੀ ਖੁੱਲ੍ਹ ਗਏ ਤੇ ਕਰੋੜਪਤੀ ਬਣ ਗਿਆ ਜੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਵੀ ਇਹ ਸਭ ਕੁਝ ਕਿਵੇਂ ਸੰਭਵ ਹੋਇਆ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਦੀ ਜਦੋਂ ਕਿਰਪਾ ਵਰਤਦੀ ਹੈ, ਸਤਿਗੁਰੂ ਦੀ ਜਦੋਂ ਰਹਿਮਤ ਵਰਤਦੀ ਹੈ ਤੇ ਪਿਆਰਿਓ ਫਿਰ ਐਸੀ ਕਿਰਪਾ ਹੁੰਦੀ ਹੈ, ਐਸੀ ਰਹਿਮਤ ਹੁੰਦੀ ਹੈ ਪਿਆਰਿਓ, ਫਿਰ ਸਤਿਗੁਰੂ ਕਿਰਪਾ ਕਰਕੇ ਨਿਵਾਜ ਦਿੰਦੇ ਨੇ। ਮੇਰੇ ਪਾਤਸ਼ਾਹ ਫਿਰ ਐਸਾ ਨਿਵਾਜਦੇ ਨੇ ਕਿ ਦੁਨੀਆ ਜਿਹੜੀ ਹੈ ਉਹ ਸਾਰੀ ਹੈਰਾਨ ਹੋ ਜਾਂਦੀ ਹੈ, ਸਾਰੀ ਦੁਨੀਆ ਹੈਰਾਨ ਹੋ ਜਾਂਦੀ ਹੈ। ਤੇ ਪਿਆਰਿਓ ਫਿਰ ਕੋਈ ਵੀ ਅਣਜਾਣ ਨਹੀਂ ਰਹਿੰਦਾ, ਕੁੱਲ ਦੁਨੀਆ ਜਿਹੜੀ ਹੈ ਉਹ ਹੈਰਾਨ ਹੁੰਦੀ ਹੈ। ਸਾਧ ਸੰਗਤ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰੂ ਕਹਿੰਦੇ ਨੇ ਗੁਰੂ ਦੀ ਸੇਵਾ ਜਿਹੜੀ ਹੈ ਉਹ ਸਫਲ ਹੈ, ਜੇ ਕੋਈ ਚਿੱਤ ਲਾ ਕੇ ਉਹਦੀ ਸੇਵਾ ਨੂੰ ਕਰ ਲਵੇ, ਜੇ ਕੋਈ ਚਿੱਤ ਲਾ ਕੇ ਉਹਦੀ ਸੇਵਾ ਦੇ ਵਿੱਚ ਜੁੜ ਜਾਏ ਤੇ ਸਤਿਗੁਰੂ ਉਹਦੀ ਸੇਵਾ ਨੂੰ ਪ੍ਰਵਾਨ ਕਰ ਲੈਂਦੇ ਨੇ। ਉਹਦੀ ਸੇਵਾ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਐਸਾ ਪ੍ਰਵਾਨ ਕਰਦੇ ਨੇ ਪਿਆਰਿਓ, ਫਿਰ ਯਾਦ ਰੱਖਿਓ ਵੀ ਉਹ ਮਹਾਨ ਬਣ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ, ਉਹ ਐਸਾ ਮਹਾਨ ਬਣਦਾ ਹੈ। ਤੇ ਪਿਆਰਿਓ ਐਸੀ ਕਿਰਪਾ, ਐਸੀ ਰਹਿਮਤ ਗੁਰੂ ਦੀ ਹੁੰਦੀ ਹੈ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ, ਉਹਦੀ ਫਿਰ ਜਿਹੜੀ ਥਾਂ ਹੈ ਉਹ ਥਾਂ ਹੀ ਵੱਖਰੀ ਬਣ ਜਾਂਦੀ ਹੈ, ਉਹਦੀ ਥਾਂ ਹੀ ਵੱਖਰੀ ਹੁੰਦੀ ਹੈ ਪਿਆਰਿਓ, ਉਹਦੀ ਥਾਂ ਹੀ ਵੱਖਰੀ ਹੁੰਦੀ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ। ਸਤਿਗੁਰੂ ਐਸਾ ਉਹਦੇ ਤੇ ਕਿਰਪਾ ਕਰਦੇ ਨੇ, ਐਸੀ ਉਹਦੇ ਤੇ ਰਹਿਮਤ ਕਰ ਦਿੰਦੇ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਉਹਨਾਂ ਤੇ ਵਰਤਦੀ ਹੈ ਜਿਹੜੇ ਗੁਰੂ ਨੂੰ ਸਮਰਪਿਤ ਹੋ ਜਾਂਦੇ ਨੇ, ਜਿਹੜੇ ਕਹਿੰਦੇ ਨੇ ਵੀ ਸਤਿਗੁਰੂ ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ।
ਸਤਿਗੁਰੂ ਜੇ ਚਾਹਣ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ, ਖਲ ਮੂਰਤ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਤੇ ਸਤਿਗੁਰੂ ਇੱਕ ਭਿਖਾਰੀ ਤੋਂ ਰਾਜ ਕਰਵਾ ਸਕਦੇ ਆ। ਕੀੜਾ ਥਾਪ ਦੇ ਪਾਤਸ਼ਾਹੀ, ਲੱਖ ਲਸ਼ਕਰ ਕਰੇ ਸੁਆਹਾ। ਇੱਕ ਲੱਖਾਂ ਲਸ਼ਕਰਾਂ ਵਾਲੇ ਰਾਜੇ ਨੂੰ ਮਿੱਟੀ ਦੇ ਵਿੱਚ ਮਿਲਾ ਸਕਦੇ ਆ ਪਿਆਰਿਓ। ਇੰਨੀ ਸਮਰੱਥਾ ਉਸ ਗੁਰੂ ਦੇ ਵਿੱਚ ਹੈ। ਤੁਸੀਂ ਸ਼ਾਇਦ ਵੀਡੀਓ ਜਿਹੜੀ ਹੈ ਉਹ ਸਭ ਨੇ ਵੇਖੀ ਹੋਣੀ। ਟੁੱਟੇ ਹੋਏ ਸਾਇਕਲ ਤੇ ਇੱਕ ਬਾਪੂ ਰੋਜ਼ ਗੁਰੂ ਰਾਮਦਾਸ ਜੀ ਦੇ ਦਰ ਤੇ ਸੇਵਾ ਕਰਨ ਆਉਂਦਾ ਸੀ, ਸਰੋਵਰ ਦੀ ਸੇਵਾ ਕਰਨ ਆਉਂਦਾ ਸੀ। ਬਿਨਾਂ ਕਿਸੇ ਮਨੋਰਥ ਦੇ ਉਸਨੇ ਸੇਵਾ ਕੀਤੀ ਪਿਆਰਿਓ, ਕਾਫੀ ਲੰਮਾ ਸਮਾਂ ਸੇਵਾ ਕੀਤੀ ਤੇ ਗੁਰੂ ਨੇ ਫਿਰ ਐਸੀ ਬਾਂਹ ਫੜੀ, ਪੁੱਤਰ ਅਮਰੀਕਾ ਦੇ ਵਿੱਚ ਪੱਕੇ ਹੋ ਗਏ ਤੇ ਆਪਦੀ ਜ਼ਿੰਦਗੀ ਸੁਖਾਲੀ ਹੋ ਗਈ। ਲਾਇਕ ਨਿਕਲੇ ਪੁੱਤ, ਆਗਿਆਕਾਰੀ ਨਿਕਲੇ, ਇੱਕ ਨੂੰ ਨੌਕਰੀ ਮਿਲ ਗਈ ਤੇ ਸਾਧ ਸੰਗਤ ਉਸ ਬਾਪੂ ਦੀਆਂ ਸਾਰੀਆਂ ਤਕਲੀਫਾਂ ਹੀ ਦੂਰ ਹੋ ਗਈਆਂ। ਤੇ ਕਦੇ ਸਾਇਕਲ ਤੇ ਆਉਂਦਾ ਸੀ ਸੇਵਾ ਕਰਨ, ਅੱਜ ਉਹ ਗੱਡੀ ਤੇ ਸੇਵਾ ਕਰਨ ਆਉਂਦਾ ਹੈ। ਗੁਰੂ ਨੇ ਕਿਰਪਾ ਕਰ ਉਹਨੂੰ ਰਾਜਾ ਬਣਾ ਦਿੱਤਾ, ਪਾਤਸ਼ਾਹ ਨੇ ਰਾਜਾ ਬਣਾਇਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਰਾਜਾ ਬਣਾ ਦਿੱਤਾ ਇੱਕ ਬੰਦੇ ਨੂੰ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਇਹ ਬਚਨ ਸੱਚ ਹੋ ਗਏ ਵੀ ਇੱਕ ਆਮ ਵਿਅਕਤੀ ਨੂੰ ਇੱਕ ਭਿਖਾਰੀ ਤੋਂ ਵੀ ਰਾਜ ਕਰਵਾ ਸਕਦਾ ਹੈ। ਤੇ ਪਿਆਰਿਓ, ਇਹ ਤਾਂ ਗੱਲ ਹੀ ਕੁਛ ਨਹੀਂ, ਗੁਰੂ ਦੀ ਸੇਵਾ ਦੇ ਵਿੱਚ ਲੱਗੇ ਹੋਏ, ਗੁਰੂ ਦੇ ਦਰ ਤੇ ਭਰੋਸਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਮੰਨ ਕੇ ਚੱਲਣ ਵਾਲੇ ਵਿਅਕਤੀ ਦੀ ਉਹ ਫਿਰ ਐਸੀ ਬਾਂਹ ਫੜਦਾ ਪਿਆਰਿਓ, ਫਿਰ ਉਹ ਕਦੇ ਵੀ ਜਿਹੜਾ ਹੈ ਉਸ ਨੂੰ ਡੋਲਣ ਤੱਕ ਨਹੀਂ ਦਿੰਦਾ, ਕਦੇ ਨਹੀਂ ਡੋਲਣ ਦਿੰਦਾ, ਕਦੇ ਨਹੀਂ ਕਹਿੰਦਾ ਵੀ ਤੁਸੀਂ ਇੱਦਾਂ ਕਰੋ, ਉੱਦਾਂ ਕਰੋ। ਉਹ ਆਪਣੇ ਸਿੱਖ ਦੀ ਐਸੀ ਬਾਂਹ ਫੜਦਾ ਹੈ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਗੁਰੂ ਦਾ ਜਿਹੜਾ ਸਿੱਖ ਹੈ, ਜਦੋਂ ਉਹ ਗੁਰੂ ਨਾਲ ਜੁੜਦਾ ਹੈ, ਪਾਤਸ਼ਾਹ ਨਾਲ ਜੁੜਦਾ ਹੈ, ਤੇ ਪਿਆਰਿਓ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਦੇ ਨੇ, ਐਸੀ ਰਹਿਮਤ ਕਰਦੇ ਨੇ ਪਿਆਰਿਓ। ਫਿਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ, ਰਹਿਮਤ ਵਰਤਦੀ ਹੈ ਪਿਆਰਿਓ। ਸਤਿਗੁਰੂ ਜੀ ਫਿਰ ਕਿਰਪਾ ਕਰ ਦਿੰਦੇ ਨੇ, ਸਤਿਗੁਰੂ ਜੀ ਫਿਰ ਰਹਿਮਤ ਕਰ ਦਿੰਦੇ ਨੇ ਪਿਆਰਿਓ। ਉਹਨਾਂ ਤੇ ਕਿਰਪਾ ਵਰਤਦੀ ਹੈ, ਉਹਨਾਂ ਤੇ ਰਹਿਮਤ ਵਰਤਦੀ ਹੈ। ਫਿਰ ਜਿਹੜੇ ਗੁਰੂ ਨੂੰ ਆਪਣਾ ਮੰਨ ਲੈਂਦੇ ਨੇ, ਗੁਰੂ ਨੂੰ ਆਪਣਾ ਸਮਝ ਲੈਂਦੇ ਨੇ, ਸਾਧ ਸੰਗਤ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਉਹਨਾਂ ਤੇ ਵਰਤ ਜਾਂਦੀ ਹੈ ਤੇ ਪਿਆਰਿਓ ਫਿਰ ਗੁਰੂ ਉਹਨਾਂ ਤੇ ਕਿਰਪਾ ਕਰ ਦਿੰਦਾ ਹੈ, ਗੁਰੂ ਉਹਨਾਂ ਤੇ ਮਿਹਰ ਕਰ ਦਿੰਦਾ ਹੈ। ਪਾਤਸ਼ਾਹ ਉਹਨਾਂ ਤੇ ਮਿਹਰ ਕਰ ਦਿੰਦਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਤੇ ਐਸੀ ਮਿਹਰ ਕਰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਤੇ ਐਸੀ ਕਿਰਪਾ ਕਰਦੇ ਨੇ। ਪਿਆਰਿਓ, ਸਤਿਗੁਰੂ ਦੀ ਐਸੀ ਕਿਰਪਾ ਵਰਤਦੀ ਹੈ, ਸਤਿਗੁਰੂ ਦੀ ਐਸੀ ਮਿਹਰ ਵਰਤਦੀ ਹੈ ਤੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਸ ਤੇ ਕਿਰਪਾ ਕਰ ਦਿੰਦੇ ਨੇ ਤੇ ਯਾਦ ਰੱਖਿਓ, ਫਿਰ ਦੁਨੀਆ ਵੀ ਹੈਰਾਨ ਰਹਿ ਜਾਂਦੀ ਹੈ। ਯਾਦ ਰੱਖਿਓ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਵੀ ਲੋਕਾਂ ਨੇ ਤੁੰਨ ਦਿੱਤਾ ਸੀ ਕਿ ਮਰਦਾਨਾ ਸਾਰੀ ਉਮਰ ਨਾਲ ਰਿਹਾ, ਮਰਦਾਨੇ ਨੂੰ ਵੇਖਦਿਆਂ ਕੀ ਕਰਦੇ ਨੇ। ਮਰਦਾਨੇ ਦੀ ਧੀ ਦਾ ਵਿਆਹ ਆ ਜਾਂਦਾ ਹੈ ਤੇ ਪਿਆਰਿਓ, ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਵੇਖਦੇ ਹਾਂ ਹੁਣ ਮਰਦਾਨਾ ਆਪਣੀ ਧੀ ਦਾ ਵਿਆਹ ਕਿਸ ਤਰ੍ਹਾਂ ਕਰ ਪਾਏਗਾ। ਮਰਦਾਨਾ ਕਿਉਂਕਿ ਸਾਰੀ ਉਮਰ ਗੁਰੂ ਨਾਨਕ ਦੇ ਨਾਲ ਰਿਹਾ ਹੈ, ਮਰਦਾਨਾ ਆਪਣੀ ਧੀ ਦਾ ਵਿਆਹ ਨਹੀਂ ਕਰ ਸਕਦਾ, ਕਿਉਂਕਿ ਮਰਦਾਨਾ ਤੇ ਹੁਣ ਆਪ ਗੁਰੂ ਨਾਨਕ ਦੇ ਨਾਲ ਤੁਰਦਾ ਰਿਹਾ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਨਾਲ ਰਿਹਾ ਤੇ ਪਿਆਰਿਓ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਨਾਲ ਤੁਰਿਆ ਹੋਇਆ ਮਰਦਾਨਾ ਦੇਖਦੇ ਹਾਂ ਵੀ ਕਿਵੇਂ ਗੁਰੂ ਆਪਣੇ ਲੜਕੀ ਦਾ ਵਿਆਹ ਕਰਦਾ। ਤੇ ਪਿਆਰਿਓ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਠੀਕਰੀਆਂ ਨੂੰ ਵੀ ਜਿਹੜਾ ਫਿਰ ਸੋਨੇ ਦੀਆਂ ਮੋਹਰਾਂ ਬਣਾ ਦਿੱਤਾ। ਪਿਆਰਿਓ, ਮਰਦਾਨੇ ਨੂੰ ਭਰੋਸਾ ਸੀ ਕਿ ਮੇਰਾ ਗੁਰੂ ਮੇਰੀ ਪਿੱਠ ਨਹੀਂ ਲੱਗਣ ਦੇਗਾ ਤੇ ਮਰਦਾਨੇ ਦੀ ਧੀ ਦਾ ਵਿਆਹ ਹੋਇਆ। ਰਾਜੇ ਮਹਾਰਾਜੇ ਦੀਆਂ ਬੇਟੀਆਂ ਦੇ ਵਾਂਗੂ ਜਿਸ ਤਰ੍ਹਾਂ ਰਾਜੇ ਮਹਾਰਾਜਿਆਂ ਦੀਆਂ ਧੀਆਂ ਦੇ ਵਿਆਹ ਹੁੰਦੇ ਨੇ, ਇਸ ਤਰ੍ਹਾਂ ਫਿਰ ਮਰਦਾਨੇ ਨੇ ਆਪਣੀ ਧੀ ਦਾ ਵਿਆਹ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਉਚੇਚੇ ਤੌਰ ਤੇ ਪਹੁੰਚੇ। ਹਾਥੀ ਘੋੜੇ ਜਿਹੜੇ ਸੀ ਉਹ ਵੀ ਮਰਦਾਨੇ ਦੀ ਧੀ ਨੂੰ ਜਿਹੜਾ ਹੈ ਦਿੱਤੇ ਗਏ। ਇਹ ਗੁਰੂ ਜਿਹੜਾ ਨਾ ਪਿੱਠ ਨਹੀਂ ਲੱਗਣ ਦਿੰਦਾ। ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ। ਇਹ ਗੱਲ ਯਾਦ ਰੱਖਿਓ ਵੀ ਜਿਨ੍ਹਾਂ ਦੀ ਇਹ ਬਾਂਹ ਫੜ ਲੈਂਦਾ ਹੈ ਉਹਨਾਂ ਦੀ ਪਿੱਠ ਨਹੀਂ ਲੱਗਣ ਦਿੰਦਾ ਪਿਆਰਿਓ। ਜਿਨ੍ਹਾਂ ਤੇ ਇਹ ਮਿਹਰਬਾਨ ਹੋ ਜਾਏ, ਜਿਨ੍ਹਾਂ ਤੇ ਇਹ ਕਦਰਦਾਨ ਹੋ ਜਾਏ ਪਿਆਰਿਓ, ਫਿਰ ਉਹਨਾਂ ਦੀ ਪਿੱਠ ਨਹੀਂ ਲੱਗਣ ਦਿੰਦਾ। ਤੇ ਗੁਰੂ ਜਿਹਦੇ ਤੇ ਕਿਰਪਾ ਕਰਦੇ, ਗੁਰੂ ਜਿਹਦੇ ਤੇ ਮਿਹਰਬਾਨ ਹੋ ਜਾਏ ਤੇ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਫਿਰ ਉਹਨੂੰ ਕਦੇ ਵੀ ਨੀਵਾਂ ਨਹੀਂ ਡਿੱਗਣ ਦਿੰਦਾ। ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਸਤਿਗੁਰੂ ਉਹਦੇ ਤੇ ਫਿਰ ਐਸੀ ਕਿਰਪਾ ਕਰ ਦਿੰਦੇ ਨੇ, ਗੁਰੂ ਉਹਨੂੰ ਰਾਜਾ ਬਣਾ ਦਿੰਦੇ ਨੇ। ਜਿਹਦੇ ਤੇ ਗੁਰੂ ਕਿਰਪਾ ਕਰਦੇ, ਜਿਹਦੇ ਤੇ ਗੁਰੂ ਮਿਹਰ ਕਰਦੇ, ਜਿਹਦੇ ਤੇ ਗੁਰੂ ਕਿਰਪਾ ਕਰਦੇ ਤੇ ਪਿਆਰਿਓ ਉਹਨੂੰ ਕੋਈ ਵੀ ਹਰਾ ਨਹੀਂ ਸਕਦਾ। ਜਿਸ ਤੇ ਗੁਰੂ ਕਿਰਪਾ ਕਰਦੇ, ਮਿਹਰ ਕਰਦੇ ਤੇ ਪਿਆਰਿਓ ਉਹ ਤੇ ਫਿਰ ਰਾਜਾ ਹੈ। ਜੇ ਕੋਈ ਸੋਚੇ ਵੀ ਉਹਨੂੰ ਮੈਂ ਕੰਗਾਲ ਕਰ ਦੂੰ, ਉਹਦਾ ਵਿਗਾੜ ਦੂੰ, ਨਹੀਂ ਪਿਆਰਿਓ, ਕੁਝ ਨਹੀਂ ਵਿਗਾੜਿਆ ਜਾਂਦਾ। ਇਹ ਗੱਲ ਯਾਦ ਰੱਖਿਓ, ਕੁਝ ਨਹੀਂ ਵਿਗਾੜਿਆ ਜਾਂਦਾ, ਹਮੇਸ਼ਾ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।